ਇੱਕ ਸ਼ੰਕੇ ਕੱਢ ਦੋ ਮਨ ਦੇ ਵਿੱਚ। ਸਮਾਂ ਜ਼ਿਆਦਾ ਨਹੀਂ ਹੈ, ਸਮਾਂ ਥੋੜਾ ਹੀ ਹੈ। ਸਮਾਂ ਅੱਗੇ ਭਿਆਨਕ ਆ ਰਿਹਾ, ਪਰ ਇਹਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਗੇ, ਜਿਹੜੇ ਨਾਮ ਨਾਲ ਜੁੜਨਗੇ, ਉਹਨਾਂ ਦਾ ਬਚਾਅ ਹੋਣਾ। ਜਿਨ੍ਹਾਂ ਨੇ ਮੂਲ ਮੰਤਰ ਨਾਲ ਜਪਿਆ, waheguru ਸ਼ਬਦ ਨਾਲ ਜਪਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਨਾ ਜੁੜੇ, ਜਿਨ੍ਹਾਂ ਨੇ ਮਖੌਲ ਕੀਤਾ ਵੀ ਇਹ ਤਾਂ ਐਵੇਂ ਕਰੀ ਜਾਂਦੇ, ਖਾਓ ਪੀਓ ਐਸ਼ ਕਰੋ, ਜਿਹੜੇ ਇਹ ਕੰਮ 'ਚ ਰਹੇ, ਦਵਾਈ ਨਹੀਂ ਲੱਗਣੀ। ਤੁਹਾਨੂੰ ਮੈਂ ਕਹਿ ਰਿਹਾ ਵਾਂ, ਦਵਾਈ ਨਹੀਂ ਲੱਗਣੀ। 3 ਸਾਲ ਪਹਿਲਾਂ ਕਿਹਾ ਸੀ ਵੀ ਇੰਜੈਕਸ਼ਨ ਨਾ ਲਵਾਈਓ, ਕਿਹਾ ਸੀ ਸਾਰੀ ਸੰਗਤ ਨੂੰ, ਕਈਆਂ ਨੇ ਲਵਾਏ ਨਹੀਂ, ਕਈਆਂ ਨੇ ਫਿਰ ਵੀ ਲਵਾ ਲਏ। ਅੱਜ ਹੁਣ ਬਹੁਤ ਔਖੇ ਨੇ ਉਹ ਜਿਨ੍ਹਾਂ ਨੇ ਇੰਜੈਕਸ਼ਨ ਲਵਾਏ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਮੇਲਾ।
ਵਿਚਾਰ ਲਾਲੋ।
ਜੋ ਮਹਾਰਾਜ ਵੱਲੋਂ ਹੁਕਮ ਹੁੰਦਾ ਉਹ ਤੁਹਾਨੂੰ ਦੱਸੀਦਾ ਵੀ ਸੰਗਤ ਦਾ ਭਲਾ ਹੋਵੇ। ਇਹ ਗੱਲਾਂ ਜਿਹੜੀਆਂ ਅੱਜ ਕਰ ਰਹੇ ਹਾਂ, 3-4 ਸਾਲ ਬਾਅਦ ਪਤਾ ਲੱਗਣੀਆਂ। ਜੋ 3-4 ਸਾਲ ਪਹਿਲਾਂ ਕਿਹਾ ਸੀ ਉਹ ਅੱਜ ਪਤਾ ਲੱਗਦਾ। ਸੋ ਸਾਧ ਸੰਗਤ, ਮੂਲ ਮੰਤਰ ਨਾਲ ਜੁੜਨਾ, waheguru ਸ਼ਬਦ ਨਾਲ ਜੁੜਨਾ, ਜੋ ਸ਼ਬਦ ਤੁਹਾਨੂੰ ਦੱਸੇ ਨੇ ਉਹਨਾਂ ਦਾ ਜਾਪ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਵਸਾਓ।